ਲਖਵਿੰਦਰ ਕੌਰ ਲੱਖੋ, ਵਾਈਫ ਆਫ ਜੱਗਾ ਸਿੰਘ ਹੈ। ਇਹਦੇ ਇੰਦਰਾ ਬਸਤੀ ਦੀ ਰਹਿਣ ਵਾਲੀ ਹੈ ਤੇ ਪਿਛਲਾ ਘਰ ਉੱਥੇ ਬਣਾਇਆ ਸੀਗਾ, ਛੋਟਾ ਜਿਹਾ ਘਰ ਇਹਦਾ, ਪਰ ਉਹਨੇ ਮੀਨਾਕਸ਼ੀ ਕਲੋਨੀ ਦੇ ਵਿੱਚ ਹੁਣ ਇੱਕ ਇਹ ਵੇਖੋ।
ਇਹ ਛੋਟਾ ਘਰ ਕਿੱਥੇ ਸੀ ਜੀ? ਪਹਿਲਾਂ ਕਿੱਥੇ ਰਹਿੰਦੀ ਸੀ?
ਇੰਦਰਾ ਬਸਤੀ ਬਾਹਰਲਾ ਵਿਹੜਾ ਜਿਹੜਾ ਸੀ, ਉਹ ਛੋਟਾ ਜਿਹਾ ਘਰ ਸੀ ਜਿਹੜਾ, ਜਿਹੜੀ ਕਿ ਕਬਜ਼ੇ ਕਬਜ਼ੇ ਵਾਲੀ ਜਗ੍ਹਾ ਸੀ, ਜਿਹਦੇ ਵਿੱਚ ਮੰਡੀਕਰਨ ਬੋਰਡ ਦੀ ਜਗ੍ਹਾ ਸੀ, ਉਹਦੇ ਵਿੱਚ ਘਰ ਸੀਗਾ। ਹੁਣ ਇਸ ਲੇਡੀ ਨੇ ਆਪਣੇ ਮਤਲਬ ਇਸ ਕਾਲੇ ਧੰਦੇ ਤੋਂ, ਇਹਦੇ ਕਰੀਬ ਇਹਦੇ ਕਰੀਬ ਦਸ ਮੁਕੱਦਮੇ ਦੇ ਖਿਲਾਫ ਦਰਜ ਨੇ। ਇਸ ਲੇਡੀ ਨੇ ਆਪਣਾ ਨਸ਼ਾ ਵੇਚ ਵੇਚ ਕੇ ਉਹਨੇ ਤੇ ਪੈਸੇ ਇਕੱਠੇ ਕਰਕੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਡਬਲ ਸਟੋਰੀ ਕੋਠੀ ਹੈ, ਕੋਈ ਆਮ ਮਾੜੇ ਮੋਟੇ ਬੰਦੇ ਦੀ ਹੋ ਨਹੀਂ ਸਕਦੀ, ਜਿਹਦੇ ਕੋਲ ਕੋਈ ਵੀ ਦੁੱਖੀ ਦੀ ਇਨਕਮ ਨਹੀਂ ਹੈ, ਕੋਈ ਇਹਦੇ ਕੋਲ ਪ੍ਰਾਪਰਟੀ ਨਹੀਂ ਹੈਗੀ, ਸਿਰਫ ਇਹਦੇ ਕੋਲ ਕੱਲਾ ਨਸ਼ੇ ਦਾ ਕਾਰੋਬਾਰ ਸੀਗਾ। ਇਹਨੇ ਹੁਣ ਇਹ ਕੋਠੀ ਬਣਾਈ ਸੀਗੀ। ਇਹਦੇ ਖਿਲਾਫ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਨੋਟਿਸ ਦਿੱਤਾ ਗਿਆ, ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹਦੇ ਜਿਹੜੇ ਵਕੀਲ ਸਾਹਿਬ ਨੇ ਵੀ ਉਹਦਾ ਜਵਾਬ ਦਿੱਤਾ ਗਿਆ ਅਥਾਰਟੀ ਨੂੰ ਵੀ। ਪਰ ਸਾਡੇ ਐਸਐਚਓ ਪ੍ਰਤੀਕ ਜਿੰਦਲ ਵੱਲੋਂ, ਸਿਟੀ ਸੁਨਾਮ ਵੱਲੋਂ ਪੈਰਵਾਈ ਕਰਦੇ ਹੋਏ ਇਸ ਲੇਡੀ ਦੀ ਦੋ ਵਾਰਾਂ ਵੀਸੀ ਹੋਈ, ਦੋ ਵਾਰਾਂ ਨੂੰ ਹਾਈ ਕੋਰਟ ਉੱਥੇ ਅਥਾਰਟੀ ਜਾਣਾ ਪਿਆ ਔਰ ਜੋ ਸਾਡੇ ਐਸਐਸਪੀ ਸਾਹਿਬ ਵੱਲੋਂ ਔਰ ਸਾਡੇ ਡੀਜੀਪੀ ਸਾਹਿਬ ਵੱਲੋਂ, ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਕੰਮ ਕੀਤਾ ਜਾ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੇ ਸੁਨਾਮ ਵਿੱਚ ਇਹ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀਗੀ। ਇਹ ਹੁਣ ਉਹਦੇ ਵਿੱਚ ਅਸੀਂ ਇਹਨੂੰ ਅਟੈਚ ਕਰ ਰਹੇ ਹਾਂ। ਦੋ ਇਹਦੇ ਬੈਂਕ ਖਾਤੇ ਸੀਗੇ, ਉਹ ਅਟੈਚ ਕਰ ਰਹੇ ਹਾਂ ਜੋ ਅਥਾਰਟੀ ਵੱਲੋਂ ਆਏ ਨੇ ਹੋ ਕੇ। ਉਸ ਤੋਂ ਇਲਾਵਾ ਇਹਦੇ ਖਿਲਾਫ ਦਸ ਮੁਕੱਦਮੇ ਦਰਜ ਸੀਗੇ, ਦੋ ਸੌ ਸੈਂਤੀ ਬਟਾ ਤੇਈ ਮੁਕੱਦਮਾ, ਜਿਹਦੇ ਵਿੱਚ ਦੋ ਸੌ ਸੱਠ ਗ੍ਰਾਮ ਚਿੱਟਾ ਇਹਦੇ ਕੋਲ ਫੜਿਆ ਗਿਆ ਸੀਗਾ। ਉਹ ਹੁਣ ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵਿੱਚ ਇਹਦਾ ਖਿਲਾਫ ਜੋ ਕੇਸ ਚੱਲ ਰਿਹਾ। ਔਰ ਉਸ ਤੋਂ ਇਲਾਵਾ ਜੋ ਸਾਡੇ ਇੱਥੇ ਸ਼ਹਿਰ ਦੇ ਵਿੱਚ ਅਸੀਂ ਜੋ ਕੀ- ਅਹ ਕਰਿਆ ਹੋਇਆ ਸੀਗਾ ਕੇਸ ਦੇ ਵਿੱਚ ਐਨਡੀ ਨੂੰ ਲੈ ਕੇ, ਜਦੋਂ ਦੀ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ, ਉਹਨੂੰ ਲੈਣ ਦੇ ਲੈ ਕੇ ਅਸੀਂ ਹੁਣ ਪੰਜਾਹ ਦੇ ਕਰੀਬ ਸਾਡੇ ਮੁਕੱਦਮੇ ਦਰਜ ਹੋਏ, ਤੀਹ ਮੁਕੱਦਮੇ ਦਰਜ ਹੋਏ ਨੇ, ਤਰਵੰਜਾ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੋ ਅਸੀਂ ਫੜ ਫੜ ਕੇ ਜੇਲ੍ਹਾਂ 'ਚ ਭੇਜੇ ਨੇ। ਉਸ ਤੋਂ ਇਲਾਵਾ ਸਤਾਈ ਤੇ ਐਨਡੀ ਦੇ ਮੁਤਾਬਕ ਅਸੀਂ ਪੰਜ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਆਮ ਬੰਦੇ ਬਹਿ ਕੇ ਇੱਥੇ ਬਾਹਰੋਂ ਆ ਕੇ ਪੀਂਦੇ ਸੀਗੇ, ਪਿੰਡ ਤੋਂ ਸ਼ਹਿਰ ਦੇ ਸੀਗੇ, ਉਹਨਾਂ ਦੇ ਵਿੱਚੋਂ ਲਾ ਕੇ ਸੋਲਾਂ ਜਿਹੜੇ ਬੰਦੇ ਨੇ ਦੋਸ਼ੀ ਜਿਹੜੇ ਨੇ, ਅਸੀਂ ਉਹ ਜੇਲ੍ਹ 'ਚ ਭੇਜੇ ਨੇ। ਉਸ ਤੋਂ ਇਲਾਵਾ ਇਕਤਾਲੀ ਬੰਦੇ ਜਿਹੜੇ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਭੇਜੇ ਨੇ ਦਵਾਈ ਵਾਸਤੇ। ਦੋ ਬੰਦੇ ਜਿਹੜੇ ਸੀ ਅਸੀਂ ਦਾਖਲ ਕਰਾਏ ਨੇ, ਜਿਹੜੇ ਜ਼ਿਆਦਾ ਨਸ਼ਾ ਕਰਦੇ ਸੀਗੇ। ਸਾਡੇ ਇੱਥੇ ਇੱਕ ਆਪਣਾ ਔਰ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਇੱਥੇ ਬਣਿਆ ਹੋਇਆ, ਉੱਥੇ ਅਸੀਂ ਭੇਜੇ ਸੀਗੇ। ਉਸ ਤੋਂ ਇਲਾਵਾ ਨਸ਼ੇ ਦੇ ਕਾਰੋਬਾਰ ਦੋ, ਜਿਵੇਂ ਕਿ ਇੱਕ ਤਾਂ ਇਹ ਲੇਡੀ ਹੋ ਗਈ, ਇਸ ਤੋਂ ਇਲਾਵਾ ਦੂਸਰੀ ਸਿੰਦਰ ਕੌਰ ਹੈ, ਉਹਦੀ ਅਸੀਂ ਕਰੀਬ ਪੱਚੀ ਕੁ ਲੱਖ ਦੀ ਜਿਹੜੀ ਪ੍ਰਾਪਰਟੀ ਉਹ ਅਟੈਚ ਕਰਾਈ ਸੀਗੀ। ਇਹ ਜਿਹੜੀ ਕੋਠੀ ਹੈ ਲਖਵਿੰਦਰ ਕੌਰ ਲੱਖੋ ਦੀ, ਇਹ ਪੰਤਾਲੀ ਕੁ ਲੱਖ ਦੇ ਕਰੀਬ ਦੀ ਪ੍ਰਾਪਰਟੀ ਜਿਹੜੀ ਵੈਲਿਊ ਪਈ ਹੋਈ ਹੈ, ਇਹ ਫਰੀਜ਼ ਕਰਾਈ ਹੋਈ ਹੈ। ਔਰ ਇਸ ਤੋਂ ਇਲਾਵਾ ਅੱਗੇ ਵੀ ਹੁਣ ਜਿਹੜਾ ਸਾਡੇ ਸੁਨਾਮ ਸ਼ਹਿਰ ਦੇ ਵਿੱਚ ਅਸੀਂ ਉਹ ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ, ਉਹਦੇ ਵੱਲੋਂ ਡੀਜੀਪੀ ਸਾਹਿਬ ਸਾਡੇ ਵੱਲੋਂ ਤੇ ਐਸਐਸਪੀ ਸਾਹਿਬ ਸਾਡੇ ਪ੍ਰਤਾਪ ਸਿੰਘ ਚਹਿਲ ਵੱਲੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਹੋਏ ਨੇ, ਇਸ ਚੀਜ਼ ਦਾ ਟੋਟਲ ਖਾਤਮਾ ਕਰਨਾ, ਉਹ ਖਾਤਮੇ ਨੂੰ ਅਸੀਂ ਵਚਨਬੱਧ ਹਾਂ, ਪੰਜਾਬ ਪੁਲਿਸ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਵਿੱਚ ਕਿਸੇ ਸਮਗਲਰ ਨੂੰ, ਕਿਸੇ ਨਸ਼ੇ ਦੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ। ਔਰ ਫਿਰ ਆਪਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ, ਜੇ ਕਿਸੇ ਪਰਿਵਾਰ ਦਾ ਕੋਈ ਬੱਚਾ ਇਸ ਦਲਦਲ ਵਿੱਚ ਗਿਆ ਹੋਇਆ, ਸਾਡੇ ਕੋਲ ਆਵੇ, ਸਾਨੂੰ ਦੱਸੇ, ਅਸੀਂ ਉਹਦਾ ਇਲਾਜ ਕਰਾਵਾਂਗੇ, ਫ੍ਰੀ ਆਫ ਕਾਸਟ ਇਲਾਜ ਹੋਵੇਗਾ, ਟੈਸਟ ਪ੍ਰੋਪਰ ਹੋਣਗੇ ਉਹਦੇ। ਪਰ ਫਿਰ ਵੀ ਜੇ ਉਹ ਨਹੀਂ ਬਾਜ਼ ਆਉਂਦਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਨਸ਼ੇ ਦੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹਦੇ ਵਿੱਚ
ਡੀਐਸਪੀ ਸਾਹਿਬ, ਇਹ ਕਦੋਂ ਤੋਂ ਕਾਰੋਬਾਰ ਕਰ ਰਹੀ ਸੀ? ਹੋਰ ਵੀ ਕੋਈ ਇਹਦੇ ਨਾਲ ਮਿਲਿਆ ਹੋਇਆ ਸੀ ਕਿ ਇਕੱਲੀ ਲੇਡੀ ਕਰ ਰਹੀ ਸੀ? ਕੀ ਸੀ ਸਾਰਾ ਪਤਾ?
ਇਹ ਵਿਡੋ ਲੇਡੀ ਹੈ, ਇਹਦੇ ਤਿੰਨ ਬੱਚੇ ਨੇ, ਦੋ ਲੜਕੇ ਨੇ, ਇੱਕ ਲੜਕੀ ਹੈ। ਉਹ ਆਪਣਾ ਉਧਰ ਮਿਹਨਤ ਕਰਦੇ ਨੇ, ਇਹੀ ਉਹਨਾਂ ਨੂੰ ਪਰਵਰਿਸ਼ ਕਰ ਰਹੀ ਸੀ ਉਹਨਾਂ ਦੀ।
ਜੀ।
ਉਸ ਤੋਂ ਇਲਾਵਾ ਜਿਹੜੇ ਸਾਡੇ ਸ਼ਹਿਰ ਦੇ ਹੋਰ ਕਾਰੋਬਾਰੀ ਜਿਹੜੇ ਸੀਗੇ, ਜਿਨ੍ਹਾਂ ਦੇ ਦੋ ਦੇ ਘਰ ਅਸੀਂ ਪਹਿਲੋਂ ਢਾਹ ਚੁੱਕੇ ਹਾਂ, ਜਿਹੜੇ ਦੋ ਬੰਦੇ ਸਾਡੇ ਸਮਗਲਰ ਪਹਿਲੋਂ ਜਿਹੜੇ ਨਹੀਂ ਸੀ ਆਖੇ ਲੱਗਦੇ, ਉਹਨਾਂ ਦੇ ਦੋਵਾਂ ਦੇ ਘਰ ਢਾਹ ਚੁੱਕੇ ਹਾਂ। ਬਾਕੀ ਜਿਹੜੇ ਲੋਕਲ ਇੱਥੇ ਕਾਰੋਬਾਰੀ ਕਰਦੇ ਸੀ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਨੇ। ਕਰੀਬ ਬਵੰਜਾ ਦੇ ਕਰੀਬ ਅਸੀਂ ਬੰਦੇ ਅੱਗੇ ਜੇਲ੍ਹ 'ਚ ਭੇਜੇ ਹੋਏ ਨੇ।
ਇਹ ਜਿਹੜੀ
ਇੱਕ ਪਿਛਲੇ ਦਿਨ ਘੱਗੇ ਵੀ ਹੋਇਆ, ਸੁਨਾਮ ਦੇ ਤਿੰਨ ਬੰਦੇ ਘੱਗਾ ਪੁਲਿਸ ਨੇ ਫੜੇ ਜੀ ਅਫੀਮ ਨਾਲ, ਕਰੀਬ ਸੋਲਾਂ ਕੁ ਕਿਲੋ ਅਫੀਮ ਨਾਲ। ਉਹਨਾਂ ਬਾਰੇ ਵੀ ਕੋਈ ਜਾਣਕਾਰੀ ਮਿਲੀ ਹੈ ਵੀ ਉਹਨਾਂ ਦਾ ਬੈਕਗ੍ਰਾਉਂਡ ਕਿਤੇ ਸੁਨਾਮ ਤੇ ਤਾਂ ਨਹੀਂ ਸੀ ਨਸ਼ੇ ਦੇ?
ਉਹਦੇ ਬਾਰੇ ਸਾਨੂੰ ਪਤਾ ਲੱਗਿਆ ਔਰ ਐਸਐਚਓ ਘੱਗਾ ਦੇ ਨਾਲ ਡੀਐਸਪੀ ਪਾਤੜਾਂ ਨਾਲ ਅਸੀਂ ਉਹਦਾ ਰਾਬਤਾ ਕਰ ਰਹੇ ਹਾਂ। ਉਹਨਾਂ ਕੋਲ ਪੁੱਛ ਕੇ ਜੋ ਉਹਨਾਂ ਨੇ ਕੀਤੀ ਆ ਵੀ ਪਹਿਲੋਂ ਵੀ ਉਹਨਾਂ ਜੇ ਕਾਰੋਬਾਰ ਇਹ ਕਰਦੇ ਸੀ ਤੇ ਕਿਹਦੇ ਨੂੰ ਮਿਲਦੇ ਸੀ, ਕਿਹਨੂੰ ਦਿੰਦੇ ਸੀ, ਉਹ ਸਾਡਾ ਦੌਰਾਨੇ ਤਫਤੀਸ਼ ਉਹਨਾਂ ਨਾਲ ਗੱਲ ਕਰਕੇ ਪਤਾ ਕਰ ਰਹੇ ਹਾਂ ਇਸ ਵਿੱਚ।
ਇਹ ਬੀਬੀ ਦੀ ਕੱਲੀ ਕੋਠੀ ਅਟੈਚ ਕਰੀ ਕਿ ਹੋਰ ਵੀ ਕੁਝ ਅਟੈਚ ਕੀਤਾ ਹੈਗਾ?
ਇਹ ਦੋ ਬੈਂਕ ਅਕਾਊਂਟ ਸੀ ਇਹਦੇ, ਜਿਹੜੇ ਜਦੋਂ ਸ਼ੁਰੂ ਕਰਿਆ ਸੀ ਕੇਸ, ਡੇਢ ਕੁ ਲੱਖ ਰੁਪਈਆ ਦੇ ਅਕਾਊਂਟ ਸੀਗਾ ਉਦੋਂ, ਉਹ ਅਟੈਚ ਕਰੇ ਹੋਏ ਦੋ ਅਕਾਊਂਟ ਇਹਨਾਂ ਨਾਲ।
ਹਾਂਜੀ ਹੂੰ। ਜੀ ਜੀ ਤੇ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਜੀ ਇਸ ਤਰ੍ਹਾਂ ਕੋਈ ਹੋਰ ਮਾਮਲੇ ਹੋਣਗੇ ਜੀ ਕੋਠੀ ਵਰਗੇ?
ਬਿਲਕੁਲ ਜੀ, ਬਿਲਕੁਲ। ਬਿਲਕੁਲ। ਇਹਦੇ ਤੋਂ ਇਲਾਵਾ ਸਭ ਤੋਂ ਪਹਿਲਾਂ ਇਹਦੇ ਖਿਲਾਫ ਦੋ ਹਜ਼ਾਰ ਗਿਆਰਾਂ ਚ ਮੁਕੱਦਮਾ ਦਰਜ ਹੋਇਆ ਸੀਗਾ।
ਅੱਛਾ ਜੀ।
ਇੱਕ ਮੁਕੱਦਮਾ ਐਕਸਾਈਜ਼ ਦਾ ਦਰਜ ਹੋਇਆ ਸੀਗਾ, ਇੱਕ ਲੜਾਈ ਝਗੜੇ ਦਾ ਔਰ ਅੱਠ ਮੁਕੱਦਮੇ ਦੇ ਖਿਲਾਫ ਐਨਡੀਪੀਐਸ ਦਰਜ ਹੋਏ।
ਠੀਕ ਹੈ ਜੀ।
ਹੋਰ ਵੀ ਅਮ, ਦੌਰਾਨੇ ਪੜਤਾਲ ਜੋ ਕੋਈ ਚੀਜ਼ ਤੱਥ ਸਾਹਮਣੇ ਆਉਣਗੇ, ਉਹ ਵੱਖਰੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੇ ਨਸ਼ੇ ਦੇ ਕਾਰੋਬਾਰੀ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਹੁਣ ਜਿਵੇਂ ਸਰਕਾਰ ਵੀ ਪੂਰੀ ਸਖਤ ਹੈ ਤੇ ਡੀਜੀਪੀ ਸਾਹਿਬ ਨੇ ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਹੈ।
ਵੇਖੋ ਜੀ, ਇਹ ਤਾਂ ਕਲੀਅਰ ਆ, ਪਹਿਲੋਂ ਸੰਦੇਸ਼ ਦੇਣ ਦਾ ਸਮਾਂ ਪਹਿਲੋਂ ਸੀ, ਹੁਣ ਸੰਦੇਸ਼ ਦੇਣ ਦਾ ਸਮਾਂ ਨਹੀਂ ਹੈਗਾ, ਹੁਣ ਤਾਂ ਐਕਸ਼ਨ ਦਾ ਸਮਾਂ ਆ ਗਿਆ। ਹੁਣ ਕਿਸੇ ਵੀ ਸਮਗਲਰ ਨੂੰ ਕਿਸੇ ਵੀ ਕੀਮਤ ਤੇ ਸੰਦੇਸ਼ ਵਾਲਾ ਕੰਮ ਤਾਂ ਖਤਮ ਹੀ ਹੋ ਗਿਆ ਜੀ। ਹੁਣ ਹੁਣ ਤਾਂ ਜਿਹੜੇ ਜਿਹੜੇ ਫੜਾਂਗੇ, ਜੋ ਜੋ ਮਿਲੀ ਗਿਆ, ਤਿਵੇਂ ਤਿਵੇਂ ਕਾਰਵਾਈ ਕੀਤੀ ਜਾਵੇਗੀ। ਜਿਵੇਂ ਜਿਵੇਂ ਬਿਲਡਿੰਗਾਂ ਬਣਾਈਆਂ, ਪ੍ਰਾਪਰਟੀਆਂ ਮਿਲੀ ਗਈਆਂ, ਉਹ ਅਟੈਚ ਕੀਤੀਆਂ ਜਾਣਗੀਆਂ ਜਾਂ ਢਾਈਆਂ ਜਾਣਗੀਆਂ।